ਪਿਛਲੇ ਦਿਨੀ ਬੋਰਜ ਖੇਲਾ ਪਿੰਡ ਵਿੱਚ ਗੋਲੀ ਚੱਲਣ ਦਾ ਸਮਝਾ ਪ੍ਰਾਪਤ ਹੋਇਆ ਸੀ ਪਤਾ ਲੱਗਾ ਵੀ ਤੁਸੀਂ ਉਸ ਕਾਂਡ ਦੇ ਜਿਹੜੇ ਵਿਅਕਤੀ ਹੈਗੇ ਦੋ ਕਾਬੂ ਗੱਲ ਹੈਗੇ ਸਰ ਕਿੱਥੇ ਦੇ ਇਹ ਬੰਦੇ ਹੈਗੇ ਆ ਕਿਉਂ ਉਹਨਾਂ ਨੇ ਗੋਲੀਆਂ ਚਲਾਈਆਂ ਸੀ ਮਾਜੂਬ ਐਸਐਸਪੀ ਸਾਹਿਬ ਜਦੋਂ ਕਰਦੇ ਸ਼ਰੀਦ ਸਿੰਘ ਜੀ ਉਹਨੂੰ ਜੁੱਧ ਨਸ਼ਾ ਉਹ ਪੰਜਾਬ ਚ ਘਾਵਣੇ ਚਲਾ ਗਿਆ ਅਤੇ ਉਹਨਾਂ ਵੱਲੋਂ ਜੋ ਇਨਸਾਨ ਸੀ ਜਿਹਦੇ ਮਾਰੇ ਅੰਸ ਕੋਰ ਜਿਹੜਾ ਆ ਉਹ ਵਿਚ ਮੈਣੇ ਮੜਿਆ ਨਾ ਉਹਨਾਂ ਦੇਸ ਬੰ ਵਿੱਚ ਸਪੈਸ਼ਲ ਰਿਪੋਰਟ ਚਲਾ ਗਿਆ ਲੈਓ ਵਿਚਾਰਾਂ ਜਿਸ ਉਸ ਸਮੇਂ ਸਵਰਤਾ ਮਿਲੀ ਜਦੋਂ ਐਸਐਚਓ ਕੁਲਵਿੰਦਰ ਸਿੰਘ ਬਿਲਗਾ ਤੇ ਉਸ ਦੀ ਸਪੈਸ਼ਲ ਟੀਮ ਦੇ ਚਾਰ ਮੈਂਬਰੀ ਜਿਹੜੇ ਸਨ ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਸੀ ਉਹਦੇ ਵਿੱਚ ਇੱਕ 10 11 ਤਰੀਕ ਦੀ ਵਾਰਦਾਤ ਆ ਗਈ ਸੀ ਜੂਨ ਦੀ ਉਹਦੇ ਵਿੱਚ ਖੇਲਾ ਪਿੰਡ ਜਿਹੜਾ ਸੀ ਉੱਥੇ ਗੂੜੀ ਚੱਲੀ ਸੀ ਤੇ ਮਾਰ ਦੇਣ ਦੀ ਨੀਤ ਨਾਲ ਤਿੰਨ ਜਿਹੜੇ ਨੌਜਵਾਨ ਸੀ ਦੋ ਮੋਟਰਸਾਈਕਲਾਂ ਤੇ ਆਏ ਸੀ ਉਹਨਾਂ ਨੇ ਹਮਲਾ ਕੀਤਾ ਸੀ ਘਰ ਦੇ ਵਿੱਚ ਜਸਪ੍ਰੀਤ ਸਿੰਘ ਦੇ ਜੀ ਤੇ ਤਕਨੀਕੀ ਟੰਗ ਨਾਲ ਅਤੇ ਹਿਊਮਨ ਰਿਸੋਰਸ ਨਾਲ ਉਹਦੇ ਪੇਸ਼ਾ ਕਰਦੇ ਹੋਏ ਉਹਨਾਂ ਨੂੰ 16 ਤਰੀਕ ਨੂੰ ਜਿਹੜਾ ਅਸੀਂ ਕਾਮਯਾਬੀ ਮਿਲੀ ਜਿਹਦੇ ਵਿੱਚ ਉਹਨਾਂ ਦੋ ਦੋਸ਼ੀ ਜਿਹੜੇ ਉਹ ਗ੍ਰਸਤਾਰ ਕਰ ਲਏ ਨੇ ਜੀ ਉਹਨਾਂ ਕੋਲ ਵਾਰਦਾਤ ਵਿੱਚ ਵਰਤਿਆ ਹੋਇਆ ਪਿਸਟਲ 7.65 ਦੋ ਮੈਗਜ਼ੀਨ ਤੇ 7 ਜੰਦਾ ਰੋਲ ਬਰਾਮਦ ਕੀਤੇ ਆ ਤੇ ਜਿਹੜਾ ਮੋਟਰਸਾਈਕਲ ਬੁਲਟ ਉਹਨਾਂ ਨੇ ਵਾਰਦਾਤ ਵਿੱਚ ਵਰਤਿਆ ਸੀ ਉਹ ਵੀ ਬਰਾਮਦ ਕਰ ਲਿਆ ਸਰ ਇਹ ਗੋਲੇ ਚਲਾਉਂਦਾ ਰੀਜ਼ਨ ਕੀ ਸੀ ਕਿਉਂ ਚਲੀਆਂ ਗੁਲੀਆਂ ਨਹੀਂ ਸਨ ਇਹ ਦੋ ਪਰਿਵਾਰ ਨੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਕਿ ਜਿਹੜਾ ਬੀਸਟ ਹੈਗਾ ਗੁਰਮਖ ਸਿੰਘ ਜਿਹੜਾ ਇਹ ਅਸਟਮੂ ਜੂ ਅਸੇ ਰਹਿ ਰਿਹਾ ਹੈਗਾ ਕਿ ਜਿਹੜਾ ਮਕਦਮੇ ਦਾ ਮੁਦਈ ਹੈ ਜਸਪੀਰ ਸਿੰਘ ਦਾ ਬੇਟਾ ਹੈਗਾ ਮਨਜਿੰਦਰ ਸਿੰਘ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀ ਤੇ ਇਹਨੇ ਦੋਸ਼ੀ ਜਿਹੜੇ ਹੈਰ ਕਰਕੇ ਤੇ ਇਹ ਕਾਰਵਾਈ ਕਰਵਾਈ ਹੈਗੀ ਜੀ ਇਹ ਜਿਹੜੀ ਦੋਸ਼ੀ ਆ ਸਰ ਇਹ ਪਹਿਲਾਂ ਵੀ ਇਦਾਂ ਦੀ ਵਾਰਦਾਤ ਤੋਂ ਅਣਜਾਣ ਨਹੀਂ ਨਹੀਂ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕੀਤਾ ਗਿਆ ਵਾ ਪ੍ਰੀਵੀਅਸ ਰਿਕਾਰਡ ਦੇ ਵਿੱਚ ਇਹਨਾਂ ਦੀ ਕੋਈ ਪੱਟਾ ਹੋਈ ਨਹੀਂ ਜੀ ਐ ਉਹਦਾ ਪੁਲਿਸਰ ਮੈਨ ਲੈ ਕੇ ਵੀ ਇਹਨਾਂ ਨੇ ਵਾਰਦਾਤ ਕਿਦਾਂ ਕੀਤੀ ਕਿਦੇ ਕਹਿਣ ਤੇ ਕੀਤੀ ਕੁਛ ਕੁ ਚੱਲ ਰਹੀ ਹੈਗੀ ਆ ਤੋਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਉਹ ਵੀ ਤੁਹਾਨੂੰ ਦੱਸਿਆ ਜਾਵੇਗਾ ਸਰ ਬੇਸਿਕਲੀ ਹੈ ਕਿੱਥੇ ਦੇ ਦੋਨੇ ਜਿਹੜੇ ਵਿਅਕਤੀੜੇ ਬਾ ਇਹ ਦੋਨੋਂ ਜਿਹੜੇ ਧਰਮਘੂਠਾ ਨੇ ਲੋ ਬਲੋਂਗ ਕਰਦੇ ਨੇ ਦੋਸ਼ੀ ਬਾਈ ਨੇ ਵੀ ਹੈਗੇ ਆ ਇਹਨਾਂ ਚ ਕਲਪੀ ਸਿੰਘ ਔਰ ਫਲਵਲੀ ਹੈਗਾ ਜੀ ਇੱਕ ਬਿਕਰਮਜੀਤ ਸਿੰਘ ਲਸਕਾਲੂ ਹੈਗਾ ਜੀ ਜੀ ਇਹਨੇ ਦੋਨੋਂ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਤੀਸਰਾ ਦੋਸ਼ੀ ਜਿਹੜਾ ਉਹ ਜੀਤਵਾਲ ਦਾ ਸਬੰਧਤ ਹੈਗਾ ਉਹਦਾ ਖਲਾਸਾ ਦੌਰਾਨੇ ਤਫਤੀਸ਼ ਅਹੀਂ ਬਾਅਦ ਵਿੱਚ ਕਰਾਂਗੇ ਠੀਕ ਹੈ ਸਰ ਜਿਹੜਾ ਅਸਲਾ ਬ੍ਰਾਹਮਦ ਹੋਇਆ ਉਹ ਲਾਇਸੈਂਸੀ ਹੈ ਜਾਂ ਨਜਾਇਜ਼ ਹੈ ਇਹ ਨਜਾਇਜ਼ ਅਸਲਾ ਹੈ ਸ਼ਾਇਦ ਕੋਈ ਲਾਇਸੈਂਸੀ ਅਸਲਾ ਨਹੀਂ ਹੈਗਾ ਇਹ ਇਨਲੀਗਲ ਵੈਪਨ ਜਿਹੜਾ ਵਾ ਉਹ ਅਹੀਂ ਬ੍ਰਾਹਮਦ ਕੀਤਾ ਹੈਗਾ ਬਿਲਕੁਲ ਪੁਲਿਸ ਨੇ ਠੀਕ ਹੈ